ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ ਤੰਦਰੁਸਤ ਹੋਵੋਗੇ। ਤੇ ਅੱਜ ਹੈਗਾ ਜੀ ਦਿਨ ਮੰਡੇ, ਹਾਂ ਸੋਮਵਾਰ ਹੈਗਾ ਏ। ਤੇ ਆਪਾਂ ਅੱਜ ਜਾ ਰਹੇ ਹਾਂ ਜੀ ਦਿੱਲੀ ਨੂੰ ਬੇਟੀ ਦੇ ਕੋਲ। ਤਿਆਰੀਆਂ ਵਿਆਰੀਆਂ ਆਪਾਂ ਕਰ ਰਹੇ ਹਾਂ। ਆਹ ਦੇਖੋ ਬੇਟੀ ਦਾ ਹਲੇ ਇੰਨੇ ਕੱਪੜੇ ਕੁੱਪੜੇ ਹਲੇ ਹੋਰ ਪਏ ਸੀ ਇੱਥੇ, ਇਹ ਵੀ ਆਪਾਂ ਨੇ ਪੈਕ ਕਰ ਲਏ ਨੇ ਨਾਲ ਲੈ ਕੇ ਜਾਣ ਨੂੰ। ਨਿਸ਼ੂ ਵੀ ਅੱਜ ਜਲਦੀ ਆ ਗਈ ਆ ਆਫਿਸ ਤੋਂ। ਡਾਕਟਰ ਸਾਹਿਬ ਵੀ ਤਿਆਰ ਹੋ ਗਏ ਨੇ ਕੁੜਤਾ ਪਜਾਮਾ ਪਾ ਕੇ, ਪਰਨਾ ਬੰਨ੍ਹ ਕੇ। ਨਿਸ਼ੂ ਲੱਗੀ ਹੈ ਜੀ ਗੱਡੀ ਕੱਢਣ, ਕਿਉਂਕਿ ਨਿਸ਼ੂ ਚਲਾਊਗੀ ਗੱਡੀ। ਡਾਕਟਰ ਸਾਹਿਬ ਦੇ ਬੈਕ ਪੇਨ ਰਹਿੰਦੀ ਹੈ ਨਾ। ਦੇਖੋ ਸਾਡਾ ਕੋਕੋ ਵੀ ਚੱਲਿਆ ਨਾਲ ਸਾਡੇ ਦਿੱਲੀ ਨੂੰ। ਕੋਕੋ ਕੋਕੋ ਉੱਪਰ ਬਿਠਾਤਾ ਸੀ। ਇੱਥੇ ਮੈਂ ਜੁਗਨੂ ਨੂੰ ਕੋਕੋ ਹੀ ਕਹੀ ਜਾ ਰਹੀ ਸੀ। ਕੋਕੋ ਕੋਲ ਨੂੰ ਜਾ ਰਹੇ ਸੀ ਨਾ, ਤੇ ਕੋਕੋ ਹੀ ਮੂੰਹ ਚੋਂ ਨਿਕਲੀ ਜਾ ਰਿਹਾ ਸੀ। ਥੱਲੇ ਲਾ ਲਾ ਇੱਥੇ ਆ, ਮੇਰੇ ਵਾਲ ਨਾ ਪੱਟੀ ਖਾਈ। ਦੇਖਿਓ ਕਿੱਧਰ ਦੀ ਨਿਕਲਦਾ ਹੈ, ਵੀ ਮੈਨੂੰ ਇੱਧਰੋਂ ਦੀ ਫੜ ਲਾ। ਪਹੁੰਚ ਗਏ ਅਸੀਂ ਬੇਟੀ ਦੇ ਘਰ। ਪਹੁੰਚੇ ਤਾਂ ਅਸੀਂ ਕਾਫੀ ਦੇਰ ਦੇ ਹੋਏ ਸੀ, ਵੀਡੀਓ ਨਹੀਂ ਸੀ ਮੈਂ ਬਣਾ ਸਕੀ। ਇੱਧਰ ਦੇਖੋ ਕੋਕੋ ਤੇ ਇਹਨਾਂ ਦੀ ਆਪਸ ਵਿੱਚ ਬਣੀ ਨਹੀਂ ਹੈਗੀ, ਜੋ ਜੁਗਨੂ ਤੇ ਕੋਕੋ ਦੀ। ਇਹ ਨਾਨੂ ਗਰਵਿੰਦ ਇਹਨੂੰ ਗਿਫਟ ਲੈ ਕੇ ਆਏ ਨੇ ਸਕੇਟਿੰਗ ਕਰਨ ਦੇ ਲਈ। ਦੇਖੋ ਪਹਿਨਾ ਰਹੇ ਨੇ ਉਹਦੇ।
ਮੇਰੇ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰਿਓ।
ਮੈਂ ਤਾਂ ਕਰਤਾ।
ਕੀ ਤੁਸੀਂ ਕਰਤਾ?
ਮੈਨੇ ਵੀ ਕਰ ਦਿਆ।
ਉਹ ਵੀ ਦਿਖਾ, ਉਹ ਵੀ ਗਲਤ ਪਾਇਆ।
ਉਹ ਤਾਂ ਹੋ ਗਿਆ।
ਦਿਖਾ ਉਰੇ, ਗਲਤ ਪਾਇਆ ਉਹ ਵੀ ਗਲਤ ਕਰ ਦਿੱਤਾ।
ਓਏ ਇਹ ਹੋ ਗਿਆ।
ਕੋਕੋ ਨੂੰ ਕੋਕੋ ਕੋਕੋ। ਪ੍ਰੀਤੀ ਮੇਰੀ ਰੋਟੀਆਂ ਬਣਾਉਣ ਲੱਗੀ।
ਕਾਲੀ।
ਚਲੋ ਉਧਰ।
ਖੀਰ।
ਕੋਕੋ। ਹਲੇ ਬਣੀ ਨਹੀਂ ਹੈਗੀ।
ਬਣ ਰਹੀ ਹੈ।
ਕੀ?
ਹਾਂ, ਇਹ ਪਤਾ ਨਹੀਂ, ਮੈਂ ਨਾ ਰਸਤੇ 'ਚ ਦੇਖਿਆ, ਕੈਂਚੀ ਨਾਲ ਕੱਟ ਪਿਆ।
ਪਤਾ ਦੀਦੀ, ਮੈਂ ਉਹ ਹੈਪੀ ਬਰਥਡੇ ਵਾਲਾ ਵੀ ਟੰਗਤਾ।
ਕਿਹੜਾ ਹੈਪੀ ਬਰਥਡੇ?
ਜਦੋਂ ਮੈਂ ਨਿਕਲੀ ਨਹੀਂ ਬਣਾਇਆ ਸੀ, ਫਾਈਨਲੀ ਮੈਂ ਬਾਹਰ ਕੱਢਤਾ।
ਹਾਂ, ਉੱਥੇ ਆਇਆ ਸੀ। ਇਹ ਵਾਲਾ ਤੇ ਇਹ ਵਾਲਾ, ਇਹ ਦੋਨੋਂ। ਇਹ ਜਿਹੜੀ ਉਹ ਆਪਣੇ ਪਿੰਡਾਂ 'ਚ ਨਹੀਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੀ ਉਹ ਦਰਵਾਜ਼ਿਆਂ ਦੇ ਬਾਹਰ ਬੇਲਾਂ, ਉਹ ਆਈ।
ਬੇਲਾਂ ਜਿਹੀਆਂ ਹਰੀ ਹਰੀ। ਆ ਚੋਨੀ ਨੀ ਚੋਨੀ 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 ਚੋਨੀ।
ਥੱਲੋਂ ਜਾਊਂਗੀ ਨਾ, ਡੰਡਾ ਲੈ ਕੇ ਆਉਂਗੀ ਇਹਦੇ ਨਾਲ, ਮੈਂ ਉੱਤੇ ਲਾ ਦਾਂਗੀ ਡੰਡਾ, ਜਾਂ ਤਾਂ ਇਹਨੂੰ ਕੋਨੇ ਤੇ ਲਾ ਦਿੰਦੀ ਆ।
ਹਾਂਜੀ, ਕੀ ਹੋਇਆ? ਮੈਂ ਛੋਟੀ ਮੇਰੀ ਛੋਟੀ ਕਾਕੀ ਨੂੰ ਕੀ ਹੋ
ਨਹੀਂ ਮੰਮੀ,
ਹੂੰ
ਗਿਆ? ਹਾਂਜੀ।
ਇੱਕ ਇਹ ਵੀ ਆ ਬੇਲ ਮੰਮੀ, ਆ ਵੀ ਬੇਲ ਆ ਵੀ ਬੇਲ ਆ, ਇਹ ਵੀ ਬਹੁਤ ਉਹ ਹੁੰਦੀ, ਇਹ 'ਚ ਵੀ ਛੋਟੇ ਛੋਟੇ ਜਿਹੇ ਫੁੱਲ ਲੱਗਦੇ।
ਹੂੰ ਹੂੰ।
ਇਹ ਵੀ ਮੈਂ ਫਲਾਵਰ ਵਾਲਾ।
ਤੁਹਾਡਾ ਮਨੀ ਪਲਾਂਟ ਚੱਲ ਗਿਆ ਫਾਈਨਲੀ।
ਹੂੰ। ਇਹ ਮੈਂ ਪਤਾ ਉੱਥੇ ਲਾਇਆ ਸੀ ਜਦ ਆਪਾਂ ਪੁਰਾਣੇ ਘਰ ਮੇਰੇ ਉੱਥੇ ਉੱਥੇ ਲਾਇਆ ਸੀ, ਇੰਨਾ ਕੁ ਸੀ, ਵਧਿਆ ਹੀ ਨਹੀਂ, ਵਧਿਆ ਹੀ ਨਹੀਂ। ਜਦੋਂ ਤੁਸੀਂ ਰੱਖਿਆ ਤੁਹਾਡੇ ਉੱਥੇ ਹੀ ਵਧਿਆ। ਉੱਥੇ ਵੀ ਛੋਟਾ ਜਿਹਾ ਸੀ, ਪਰ ਇੱਥੇ ਆ ਕੇ ਫਿਰ
ਖਾਣਾ ਵਗੈਰਾ ਖਾ ਕੇ ਅਸੀਂ ਜਾ ਰਹੇ ਹਾਂ ਜੀ ਪ੍ਰੀਤੀ ਦੀ ਡਰਾਈਵਿੰਗ ਚੈੱਕ ਕਰਨ। ਨਿਸ਼ੂ ਕਹਿੰਦੀ, ਚਲੋ ਮੈਨੂੰ ਗੱਡੀ ਚਲਾ ਕੇ ਦਿਖਾਓ, ਕਿਵੇਂ ਚਲਾ ਰਹੇ ਹੋ ਤੁਸੀਂ।
ਦਿਖ ਰਿਹਾ ਅੱਗੇ?
ਹੈਂ?
ਦਿਖ ਰਿਹਾ ਅੱਗੇ?
ਇੱਥੇ ਆਈਸਕ੍ਰੀਮ ਵਾਲੇ ਬਹੁਤ ਖੜੇ ਹੁੰਦੇ ਆ। ਖਾਣੀ ਕਿਸੇ ਨੇ?
ਨੋ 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 ਨੋ।
ਇਹ ਵੀਡੀਓ ਹੈਗੀ ਹੈ ਜੀ ਦਿੱਲੀ ਏਅਰਪੋਰਟ ਦੀ। ਡਾਕਟਰ ਸਾਹਿਬ ਤੇ ਪ੍ਰੀਤੀ ਹੋਰੀ ਚਲੇ ਗਏ ਸੀ ਸਾਜਰੇ ਹੀ, ਸਵੇਰੇ ਚਾਰ ਵਜੇ ਪਹੁੰਚ ਗਏ ਸੀਗੇ ਉੱਥੇ, ਕਿਉਂਕਿ ਸਾਡੇ ਜਮਾਈ ਰਾਜਾ ਪਨੀਸ਼ ਆ ਰਹੇ ਨੇ ਜੀ ਫਿਲੀਪੀਨ ਤੋਂ। ਇਹ ਜਾ ਕੇ ਚਾਰ ਵਜੇ ਹੀ ਖੜ ਗਏ ਤੇ ਪਨੀਸ਼ ਦੀ ਫਲਾਈਟ ਉੱਥੇ ਪਹੁੰਚੀ ਸੱਤ ਵਜੇ। ਹੁਣ ਏਅਰਪੋਰਟ ਤੋਂ ਬਾਹਰ ਨਿਕਲੇ ਆ ਅੱਠ ਵਜੇ।
कब से खड़े हो? किसने कहा था? किसने कहा था? किसने कहा था? मैं तो पूछ तो लेते पहले एक बार।
ਪਹੁੰਚ ਗਏ ਘਰ।
ਆ ਦਿਖਾਓ ਤੇ।
ਪਨੀਸ਼, ਨਿਸ਼ੂ, ਪ੍ਰੀਤੀ ਔਰ ਇਹਦੇ ਪਾਪਾ।
ਉਹਦੇ ਕੌਣ ਆਇਆ? ਕੋਕੋ। ਆ ਆ ਰਿਹਾ, ਆ ਰਿਹਾ, ਆ ਰਿਹਾ। ਬਸ ਗਿਆ ਨਸਿਆ ਦਰਵਾਜ਼ੇ ਕੋਲ।
ਅਰੇ ਕੋਕੋ ਕੋਕੋ,
जी, क्या हाल है सेठ जी? हाँ जी, राम राम।
ਚਲੋ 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 ਚਲੋ, ਅੱਛਾ ਉੱਪਰ ਚਲੋ।
ਬਾਪ ਰੇ।
वो देखो।
ਓਏ ਓਏ।
ਆ ਗਿਆ ਸਾਡਾ ਪੁੱਤਰ, ਸਾਡਾ ਪੁੱਤਰ ਆ ਗਿਆ, ਸਾਡਾ ਪੁੱਤਰ।
नीचे आवाज मारना इसको।
पापा।
भूल गया मेरे को।
आवाज तो मारो।
भूल गया ये तो।
ਨੇ ਪਛਾਣਾ ਨਹੀਂ?
हाँ जी।
नहीं पहचान।
अरे बांगड़ू बोलेंगे तब पहचानेंगे ना।
ਹੌਲੀ ਹੌਲੀ ਪਛਾਣੂਗਾ।
पूछ देखो दी।
ਚਲੋ ਓਕੇ ਜੀ, ਆਪਾਂ ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਹਾਂ। ਨੈਕਸਟ ਵਲੌਗ ਆਪਣਾ ਬਹੁਤ ਹੀ ਸਪੈਸ਼ਲ ਹੋਣ ਵਾਲਾ ਹੈ, ਵੇਟ ਕਰਿਓ ਜੀ ਜ਼ਰੂਰ। ਨੈਕਸਟ ਵਲੌਗ ਵੀ ਆਪਣਾ ਬੇਟੀ ਦੇ ਘਰ ਦਾ ਹੀ ਹੋਊਗਾ। ਓਕੇ ਜੀ, ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਆਪਣੇ ਆਪਣੇ ਪਰਿਵਾਰ ਵਿੱਚ ਸਾਰੇ ਖੁਸ਼ ਰਹਿਣ। Bye bye.